ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ, ਦੁਰਗਾ ਅਸ਼ਟਮੀ ਦੇ ਪਵਿੱਤਰ ਦਿਹਾੜੇ ਦੀਆਂ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅਸ਼ਟਮੀ ਦਾ ਦਿਨ ਆ, ਸਾਡੇ ਵਾਸਤੇ ਬਹੁਤ ਪਵਿੱਤਰ ਦਿਨ ਹੈ, ਕਿਉਂਕਿ ਅੱਜ ਕੰਨਿਆਵਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ, ਉਹਨਾਂ ਦੀ ਪੂਜਾ ਅਰਚਨਾ ਪੂਜਾ ਕੀਤੀ ਜਾ ਰਹੀ ਹੈ। ਸੋ ਅਸੀਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ ਕਿ ਜਿਹੜੀ ਇਹ ਬੇਟੀ ਹੈ, ਇਹਨੂੰ ਜਿੰਨਾ ਹੋ ਸਕੇ ਉਹਨੂੰ ਉਹਨਾਂ ਪੜ੍ਹਾਓ ਲਿਖਾਓ, ਉਹ ਚੰਗੇ ਮੁਕਾਮ ਤੇ ਪਹੁੰਚੇ, ਕਿਉਂਕਿ ਅਸੀਂ ਦੇਖਿਆ ਕਈ ਵਾਰੀ ਇਹ 'ਚ ਭਾਵਾਂਤਰ ਕੀਤਾ ਜਾਂਦਾ ਹੈ ਕਿ ਜਿਹੜੀ ਬੇਟੀ ਹੈ ਉਹਨੂੰ ਉਹਨਾਂ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ ਜਾਂ ਬੇਟੇ ਦੇ ਮੁਕਾਬਲੇ ਉਹਨੂੰ ਘੱਟ ਸਮਝਿਆ ਜਾਂਦਾ। ਸੋ ਅੱਜ ਦੇ ਦਿਨ ਅਸੀਂ ਪ੍ਰਣ ਕਰੀਏ ਕਿ ਅਸੀਂ ਬੇਟੇ ਔਰ ਬੇਟੀ 'ਚ ਕੋਈ ਅੰਤਰ ਨਹੀਂ ਸਮਝਾਂਗੇ। ਜੋ ਮਾਨ ਸਤਿਕਾਰ ਅਸੀਂ ਬੇਟਿਆਂ ਨੂੰ ਦਿੰਦੇ ਹਾਂ, ਉਹੀ ਮਾਨ ਸਤਿਕਾਰ ਹੈ ਜਿਹੜਾ ਬੇਟੀਆਂ ਨੂੰ ਦਈਏ, ਤਾਂ ਕਿ ਉਹ ਵੀ ਚੰਗੀ ਤਰੱਕੀ ਕਰ ਸਕਣ। ਸੋ ਦੁਬਾਰਾ ਫਿਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਪ੍ਰਧਾਨ ਜੀ, क्या ਕਹੋਗੇ? ਦੁਰਗਾ ਅਸ਼ਟਮੀ ਹੈ, ਪੂਜਾ ਕੀਤੀ ਜਾ ਰਹੀ ਹੈ, ਕੰਨਿਆਵਾਂ ਦੀ ਮਾਂ ਗੌਰੀ ਕੀ ਪੂਜਾ ਹੈ।
ਦੁਰਗਾ ਅਸ਼ਟਮੀ ਦੀਆਂ ਪਹਿਲਾਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਆਪਣੇ ਵਾਸਤੇ ਬੜਾ ਖੁਸ਼ੀ ਦਾ ਦਿਨ ਆ। ਕੈਬਨਿਟ ਮੰਤਰੀ ਪੰਜਾਬ ਚੇਤਨ ਸਿੰਘ ਜੋੜਾ ਮਾਜਰਾ ਜੀ ਆਪਣੇ ਘਰੋਂ ਬੱਚਿਆਂ ਦੇ ਵਾਸਤੇ ਬਣਵਾ ਕੇ ਲਿਆਏ ਨੇ। ਸਾਰੇ ਮੈਂਬਰਾਂ ਨੇ ਉਹਨਾਂ ਦਾ ਸਾਥ ਦਿੱਤਾ, ਇਕੱਲੇ ਇਕੱਲੇ ਬੱਚੇ ਨੂੰ ਆਪਣੇ ਹੱਥਾਂ ਨਾਲ ਆਸ਼ੀਰਵਾਦ ਵੀ ਲਿੱਤਾ, ਪ੍ਰਸ਼ਾਦ ਵੀ ਛਕਾਇਆ। ਇਸ ਕਰਕੇ ਮੈਂ ਆਪਣੇ ਸਮਾਣਾ ਵਾਸੀਆਂ ਨੂੰ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ।
ਆਓ ਜੀ, ਇੱਧਰ ਆਓ। ਪੂਜਾ ਕੀਤੀ ਜਾ ਰਹੀ ਹੈ ਜੀ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ, ਦੁਰਗਾ ਅਸ਼ਟਮੀ ਦੇ ਪਵਿੱਤਰ ਦਿਹਾੜੇ ਦੀਆਂ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅਸ਼ਟਮੀ ਦਾ ਦਿਨ ਆ, ਸਾਡੇ ਵਾਸਤੇ ਬਹੁਤ ਪਵਿੱਤਰ ਦਿਨ ਹੈ, ਕਿਉਂਕਿ ਅੱਜ ਕੰਨਿਆਵਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ, ਉਹਨਾਂ ਦੀ ਪੂਜਾ ਅਰਚਨਾ ਪੂਜਾ ਕੀਤੀ ਜਾ ਰਹੀ ਹੈ। ਸੋ ਅਸੀਂ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ ਕਿ ਜਿਹੜੀ ਇਹ ਬੇਟੀ ਹੈ, ਇਹਨੂੰ ਜਿੰਨਾ ਹੋ ਸਕੇ ਉਹਨੂੰ ਉਹਨਾਂ ਪੜ੍ਹਾਓ ਲਿਖਾਓ, ਉਹ ਚੰਗੇ ਮੁਕਾਮ ਤੇ ਪਹੁੰਚੇ, ਕਿਉਂਕਿ ਅਸੀਂ ਦੇਖਿਆ ਕਈ ਵਾਰੀ ਇਹ 'ਚ ਭਾਵਾਂਤਰ ਕੀਤਾ ਜਾਂਦਾ ਹੈ ਕਿ ਜਿਹੜੀ ਬੇਟੀ ਹੈ ਉਹਨੂੰ ਉਹਨਾਂ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ ਜਾਂ ਬੇਟੇ ਦੇ ਮੁਕਾਬਲੇ ਉਹਨੂੰ ਘੱਟ ਸਮਝਿਆ ਜਾਂਦਾ। ਸੋ ਅੱਜ ਦੇ ਦਿਨ ਅਸੀਂ ਪ੍ਰਣ ਕਰੀਏ ਕਿ ਅਸੀਂ ਬੇਟੇ ਔਰ ਬੇਟੀ 'ਚ ਕੋਈ ਅੰਤਰ ਨਹੀਂ ਸਮਝਾਂਗੇ। ਜੋ ਮਾਨ ਸਤਿਕਾਰ ਅਸੀਂ ਬੇਟਿਆਂ ਨੂੰ ਦਿੰਦੇ ਹਾਂ, ਉਹੀ ਮਾਨ ਸਤਿਕਾਰ ਹੈ ਜਿਹੜਾ ਬੇਟੀਆਂ ਨੂੰ ਦਈਏ, ਤਾਂ ਕਿ ਉਹ ਵੀ ਚੰਗੀ ਤਰੱਕੀ ਕਰ ਸਕਣ। ਸੋ ਦੁਬਾਰਾ ਫਿਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।